ਖਬਰ ਹੁਸ਼ਿਆਰਪੁਰ ਦੇ ਵਾਰਡ ਨੰਬਰ 21 ਤੋਂ ਹੈ, ਜਿੱਥੇ ਕਿ ਮੁਹੱਲੇ ਦੀਆਂ ਕੁਝ ਸੜਕਾਂ ਨਾ ਬਣ ਸਕਣ ਕਾਰਨ ਲੋਕਾਂ 'ਚ ਨਗਰ ਨਿਗਮ ਅਤੇ ਕੈਬਨਿਟ ਮੰਤਰੀ BramShankar Jimpa ਵਿਰੁੱਧ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਲੋਕਾਂ ਦਾ ਇੱਥੋਂ ਤੱਕ ਕਹਿਣਾ ਹੈ ਕਿ ਮੰਤਰੀ ਜਿੰਪਾ ਸਾਡੇ ਨਾਲ ਕਈ ਵਾਰ ਵਾਅਦੇ ਕਰ ਚੁੱਕੇ ਨੇ, ਪਰੰਤੂ ਅੱਜ ਤੱਕ ਮੰਤਰੀ ਵੱਲੋਂ ਕੀਤੇ ਗਏ ਸਾਰੇ ਵਾਅਦੇ ਅਤੇ ਦਾਅਵੇ ਸਿਰਫ ਝੂਠੇ ਅਤੇ ਖੋਖਲੇ ਹੀ ਸਾਬਤ ਹੋਏ ਨੇ, ਜਦਕਿ ਅੱਜ ਤੱਕ ਮੰਤਰੀ ਵੱਲੋਂ ਇਸ ਸੜਕ ਵੱਲ ਕਦੇ ਧਿਆਨ ਵੀ ਨਹੀਂ ਦਿੱਤਾ ਗਿਆ ਹੈ ਤੇ ਵੋਟਾਂ ਸਮੇਂ ਸਾਡੇ ਮੁਹੱਲੇ 'ਚ ਆ ਕੇ ਮੰਤਰੀ ਨੇ ਸੜਕ ਨੂੰ ਜਲਦ ਤੋਂ ਜਲਦ ਬਣਾਉਣ ਦਾ ਵਾਅਦਾ ਵੀ ਕੀਤਾ ਸੀ। ਇਸ ਮੌਕੇ ਗੁੱਸੇ 'ਚ ਆਏ ਲੋਕਾਂ ਨੇ ਨਗਰ ਨਿਗਮ ਹੁਸ਼ਿਆਰਪੁਰ ਅਤੇ ਮੰਤਰੀ BramShankar Jimpa ਵਿਰੁੱਧ ਜ਼ੋਰਦਾਰ ਮੁਰਦਾਬਾਦ ਦੇ ਨਾਅਰੇ ਵੀ ਲਾਏ। ਮੀਡੀਆ ਨਾਲ ਗੱਲਬਾਤ ਕਰਦਿਆਂ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਮੁਹੱਲੇ ਦੀ ਇਹ ਸਮੱਸਿਆ ਕੋਈ ਨਵੀਂ ਨਹੀਂ, ਬਲਕਿ ਕਈ ਸਾਲ ਪੁਰਾਣੀ ਹੈ ਤੇ ਇਸ ਮਸਲੇ ਨੂੰ ਲੈ ਕੇ ਉਹ ਵਾਰਡ ਦੇ ਕੌਂਸਲਰ ਨੂੰ ਵੀ ਕਈ ਵਾਰ ਮਿਲ ਚੁੱਕੇ ਨੇ, ਪਰੰਤੂ ਸਮੱਸਿਆ ਜਿਉਂ ਦੀ ਤਿਉਂ ਹੀ ਬਰਕਰਾਰ ਹੈ। ਉਹਨਾਂ ਕਿਹਾ ਕਿ ਚੋਣਾਂ ਦੌਰਾਨ ਮੰਤਰੀ ਜਿੰਪਾ ਨੇ ਸੜਕ ਦੇ ਜਲਦ ਨਿਰਮਾਣ ਦਾ ਭਰੋਸਾ ਦਿੱਤਾ ਸੀ, ਪਰੰਤੂ ਮੰਤਰੀ ਵੱਲੋਂ ਕੀਤੇ ਗਏ ਵਾਅਦੇ ਵੀ ਸਿਰਫ ਤੇ ਸਿਰਫ ਲਾਰੇ ਅਤੇ ਝੂਠ ਦੀ ਪੰਡ ਨਿਕਲੇ। ਉਹਨਾਂ ਕਿਹਾ ਕਿ ਆਲਮ ਇਹ ਹੈ ਕਿ ਬਰਸਾਤੀ ਦਿਨਾਂ ਦੌਰਾਨ ਗਲੀਆਂ 'ਚ ਕਈ ਕਈ ਦਿਨ ਪਾਣੀ ਖੜਾ ਰਹਿੰਦਾ ਹੈ, ਜਿਸ ਕਾਰਨ ਲੋਕਾਂ ਦੇ ਨਾਲ-ਨਾਲ ਸਕੂਲੀ ਬੱਚਿਆਂ ਨੂੰ ਬਹੁਤੀਆਂ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਕਈਆਂ ਦੇ ਤਾਂ ਹੁਣ ਤੱਕ ਸੱਟਾਂ ਤੱਕ ਵੀ ਲੱਗ ਚੁੱਕੀਆਂ ਨੇ। ਇਸ ਮੌਕੇ ਮੁਹੱਲਾ ਵਾਸੀਆਂ ਨੇ ਤਿੱਖੇ ਸ਼ਬਦਾਂ 'ਚ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਸੜਕ ਦਾ ਨਿਰਮਾਣ ਨਾ ਕਰਵਾਇਆ ਗਿਆ ਤਾਂ ਉਹਨਾਂ ਵੱਲੋਂ ਮੁੱਖ ਮਾਰਗ ਨੂੰ ਜਾਮ ਕਰ ਦਿੱਤਾ ਜਾਵੇਗਾ। ਦੂਜੇ ਪਾਸੇ ਮੌਕੇ ਤੇ ਪਹੁੰਚੇ ਕਾਂਗਰਸੀ ਕੌਂਸਲਰ ਸੁਲੇਖਾ ਦੇਵੀ ਦੇ ਪਤੀ ਪਰਮਜੀਤ ਟਿੰਮਾ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਹ ਮਸਲਾ ਕਈ ਵਾਰ ਨਗਰ ਨਿਗਮ ਵਿੱਚ ਉਠਾਇਆ ਜਾ ਚੁੱਕਿਆ ਹੈ ਤੇ ਇਹਨਾਂ ਸੜਕਾਂ ਦਾ ਐਸਟੀਮੇਟ ਵੀ ਪਾਇਆ ਜਾ ਚੁੱਕਿਆ ਹੈ, ਪਰੰਤੂ ਨਿਗਮ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ ਤੇ ਕਾਂਗਰਸ ਦੇ ਕੌਂਸਲਰਾਂ ਨਾਲ ਭੇਦਭਾਵ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਹ ਹਰ ਵਕਤ ਮੁਹੱਲਾ ਵਾਸੀਆਂ ਦੇ ਨਾਲ ਨੇ ਤੇ ਇਸ ਸਮੱਸਿਆ ਦੇ ਹੱਲ ਲਈ ਉਹ ਹਮੇਸ਼ਾ ਯਤਨਸ਼ੀਲ ਰਹਿੰਦੇ ਨੇ। HOSHIARPUR NEWS ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਦਾਰ ਧਰਮਿੰਦਰ ਸਿੰਘ ਜੀ।
ਇਹ ਕਿੰਨੇ ਨੰਬਰ ਵਾਰਡ ਹੈ ਜੀ?
21 ਨੰਬਰ ਵਾਰਡ ਜੀ।
ਠੀਕ ਹੈ ਜੀ, ਅੱਜ ਮੁਹੱਲੇ ਦੇ ਵਿੱਚ ਇਕੱਠੇ ਹੋਏ ਹੋ, ਕੀ ਕਾਰਨ ਹੈ ਜੀ?
ਸਾਡੇ ਆ ਤੁਸੀਂ ਦੇਖ ਹੀ ਲਿਆ ਜੀ ਸਾਰਾ ਸੜਕਾਂ ਦਾ ਜੋ ਹਾਲ ਆ। 5-6 ਸਾਲ ਤੋਂ ਆਪਾਂ ਜੋ ਉਦੋਂ ਦੇ ਇੱਥੇ ਰਹਿੰਦੇ ਆ, ਇਹੀ ਹਾਲ ਆ। ਸਾਡੇ ਨਾਲ ਮੰਤਰੀ ਸਾਹਿਬ ਆਉਂਦੇ ਆ, ਜਿੰਪਾ ਜੀ ਆਏ ਸੀ 2022 ਦੇ ਵਿੱਚ ਵੀ ਆਏ ਸੀ, ਉਹ ਵੀ ਸਾਨੂੰ ਉਸ ਵੇਲੇ ਲਾਰਾ ਲਾ ਕੇ ਚਲੇ ਗਏ। ਹੁਣ ਅਸੀਂ ਇੱਕ ਮੀਟਿੰਗ ਕਰਾਈ ਸੀ ਇਲੈਕਸ਼ਨ ਹੋਣ ਤੋਂ ਪਹਿਲਾਂ, ਉਦੋਂ ਵੀ ਸਾਨੂੰ ਇਹ ਕਹਿ ਕੇ ਗਏ ਵੀ ਇਲੈਕਸ਼ਨ ਤੋਂ ਬਾਅਦ 6 ਤਰੀਕ ਨੂੰ ਤੁਹਾਡਾ ਯਾਨੀ ਕਿ ਕੰਮ ਸ਼ੁਰੂ ਹੋ ਜਾਊਗਾ। ਮੁੜ ਕੇ ਉਹਦੀ ਕੋਈ ਉਹਨੇ ਸਾਰ ਨਹੀਂ ਲਈ। ਹੁਣ ਜਦੋਂ ਅਸੀਂ ਕੋਈ ਪੈਰਵਾਈ ਕਰਦੇ ਜਾਂ ਕੋਈ ਗੱਲਬਾਤ ਕਰਦੇ ਹਾਂ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਕੀ ਦਿੱਕਤਾਂ ਆ ਰਹੀਆਂ ਤੁਹਾਨੂੰ ਸੜਕ ਦੇ ਕਾਰਨ?
ਦਿੱਕਤ ਸਾਨੂੰ ਯਾਨੀ ਕਿ ਸਾਰਾ ਇਹ ਰੋਡ ਯਾਨੀ ਕਿ ਟੁੱਟਾ ਹੋਇਆ ਜੀ, ਕੋਈ ਇਸ ਰੋਡ ਦੀ ਸਾਰ ਨਹੀਂ ਆ ਲੈਂਦਾ ਪਿਆ। ਸਾਨੂੰ ਬਸ ਇਹੀ ਆ ਵੀ ਇਹ ਰੋਡ ਯਾਨੀ ਕਿ ਬਣਿਆ ਜਾਵੇ, ਜਿਹੜਾ ਜੋ ਵੀ ਇਹਦਾ ਕੰਮ ਹੋਣ ਵਾਲਾ ਸਾਰਾ ਯਾਨੀ ਕਿ ਕਰਵਾਇਆ ਜਾਵੇ।
ਤੇ ਬਰਸਾਤਾਂ ਦੇ ਵਿੱਚ ਕੀ ਹਾਲਾਤ ਹੁੰਦੇ ਨੇ ਜਦੋਂ ਮੀਂਹ ਪੈਂਦਾ?
ਬਰਸਾਤਾਂ ਵਿੱਚ ਤੁਸੀਂ ਆਹ ਦੇਖ ਲਓ ਜੀ, ਯਾਨੀ ਕਿ ਇੱਥੇ ਯਾਨੀ ਕਿ ਜਿੱਦਾਂ ਇਹ ਟੋਏ ਆ ਤਾਂ ਮੈਨੂੰ ਵੀ ਲੱਗਦਾ ਵੀ ਕਿਸੇ ਕੋਲ ਇੱਥੋਂ ਲੰਘ ਹੁੰਦਾ ਆ, ਜਦੋਂ ਪਾਣੀ ਆਉਂਦਾ ਆ ਕਿਸੇ ਪਾਸੇ ਵੀ ਕੋਈ ਰਸਤਾ ਨਹੀਂ ਹੈਗਾ ਜਾਂ ਕਿਸੇ ਪਾਸੇ ਕੋਈ ਬੰਦਾ ਜਾ ਨਹੀਂ ਸਕਦਾ।
ਤਾਂ ਹੁਣ ਬਰਸਾਤ ਆ ਦੇਖੋ ਹੋਈ ਆ, ਹੁਣ ਜੋ ਹਾਲ ਇੱਥੇ ਹੈਗਾ ਜਾਂਦਾ ਤੁਸੀਂ ਦੇਖ ਸਕਦੇ ਆ।
ਬੜੇ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ ਕੰਮ ਕਰਾਂਗੇ।
ਸਭ ਵਾਅਦੇ ਉਹ ਝੂਠੇ ਆ ਜੀ। ਤੇ ਆ ਜਿੰਨਾ ਸਾਡਾ ਇਕੱਠ ਹੋਇਆ, ਸਾਰੇ ਮਹੱਲੇ ਵਾਲੇ ਖੜੇ ਆ, ਤੁਸੀਂ ਇਹਨਾਂ ਤੋਂ ਸਾਰੀ ਜਾਣਕਾਰੀ ਵੀ ਲੈ ਸਕਦੇ ਆ। ਤੇ ਸਾਨੂੰ ਇਸ ਰੋਡ ਦਾ ਮਸਲੇ ਤੋਂ ਜਿੰਨੀ ਜਲਦੀ ਤੋਂ ਜਲਦੀ ਹੱਲ ਹੁੰਦਾ ਹੈ ਕਾਰਪੋਰੇਸ਼ਨ ਤੋਂ ਕਰਾ ਕੇ ਦਿਓ, ਤੇ ਕੋਈ ਵੀ ਜਿਹੜੀ ਸਾਡੀ ਸੁਣਵਾਈ ਨਹੀਂ ਹੁੰਦੀ ਪਈ।
ਇਹ ਕਿਆ ਨਾਮ ਹੈ ਜੀ ਤੁਹਾਡਾ?
ਚਰੰਜੀ ਲਾਲ।
ਠੀਕ ਹੈ ਜੀ, ਤੁਸੀਂ ਕਿਹੜੇ ਮੁਹੱਲੇ ਦੇ ਵਸਨੀਕ ਹੋ?
ਇਹ ਮਹੱਲੇ ਦੇ, ਇਸੇ ਮਹੱਲੇ ਜਿੱਥੇ ਤੁਸੀਂ ਖੜੇ ਆ, ਤੇ ਮਤਲਬ 21 ਨੰਬਰ ਵਾਰਡ ਹੈ ਜੀ।
ਮੁਹੱਲੇ ਦਾ ਨਾਮ ਕਿਆ ਹੈ?
ਗੁਰੂ ਰਾਮਦਾਸ ਨਗਰ ਤੇ ਮਹਾਰਾਜਾ ਰਣਜੀਤ ਸਿੰਘ ਨਗਰ, ਇੱਥੇ ਜੁਆਇੰਟ ਹੁੰਦਾ ਇਸ ਜਗ੍ਹਾ। ਇੱਧਰ ਮਹਾਰਾਜਾ ਰਣਜੀਤ ਸਿੰਘ ਨਗਰ ਹੈ, ਉੱਧਰ ਗੁਰੂ ਰਾਮਦਾਸ ਨਗਰ, ਲੇਕਿਨ ਵਾਰਡ ਇੱਕ ਹੀ ਪੈਂਦਾ।
ਕਹਿੰਦੇ ਸੜਕਾਂ ਦੀ ਹਾਲਤ ਬਹੁਤ ਮਾੜੀ ਹੈ ਪਿਛਲੇ ਕਈ ਸਾਲਾਂ ਤੋਂ, ਜਿਸ ਕਾਰਨ ਲੋਕਾਂ ਦਾ ਜਿਹੜਾ ਜੀਵਨ ਆ ਉਹ ਦੁੱਭਰ ਹੋਇਆ ਪਿਆ ਹੈ। ਹਾਦਸੇ ਵੀ ਵਾਪਰਦੇ ਨੇ, ਬਜ਼ੁਰਗਾਂ ਦੇ ਸੱਟਾਂ ਵੀ ਲੱਗਦੀਆਂ ਨੇ ਜੀ।
ਹਾਂਜੀ, ਉਹ ਤੁਸੀਂ ਦੇਖ ਲਓ, ਸਾਹਮਣੇ ਬੈਠੇ ਆ ਜੀ ਬਜ਼ੁਰਗ, ਮੈਂ ਸੱਟਾਂ ਲੱਗੀਆਂ, ਕੋਈ ਉਹਨਾਂ ਦਾ ਸਾਰ ਲੈਣ ਵਾਲਾ ਨਹੀਂ। ਕਾਰਨ ਕੀ? ਸਿਰਫ ਇੱਕੋ ਹੀ ਕਾਰਨ ਹੈ ਕਿ ਰੋਡ ਨਹੀਂ ਬਣ ਰਿਹਾ। ਰੋਡ ਨਾ ਬਣਨ ਦਾ ਕਾਰਨ ਸਿਰਫ ਝੂਠੇ ਵਾਅਦੇ ਆ। ਇਹ ਤੋਂ ਪਹਿਲਾਂ ਸਾਡਾ ਸੀਵਰ ਪੈਣ ਤੋਂ ਪਹਿਲਾਂ, ਸੀਵਰ ਤੇ ਵਾਟਰ ਸਪਲਾਈ ਪੈਣ ਤੋਂ ਪਹਿਲਾਂ ਇਹ ਰੋਡ ਬਿਲਕੁਲ ਪੱਕਾ ਸੀਗਾ। ਇਹ ਸਾਡੇ ਬਦਲਾਅ ਦਾ ਇਹ ਆ ਨਤੀਜਾ ਕਿ ਸਾਡਾ ਪੱਕਾ ਰੋਡ ਕੱਚਾ ਬਣ ਗਿਆ। ਸਾਨੂੰ ਤਾਂ ਆਹ ਫਾਇਦਾ ਹੋਇਆ, ਬਾਕੀ ਪਤਾ ਨਹੀਂ ਲੋਕਾਂ ਨੂੰ ਕਿਹਨੂੰ ਫਾਇਦਾ ਹੋਇਆ ਜਾਂ ਨਹੀਂ, ਪਰ ਸਾਡਾ ਫਾਇਦਾ ਜਿਹੜਾ ਉਹਦਾ ਦੱਸਤਾ।
ਅੱਛਾ, ਇਹ ਸੀਵਰੇਜ ਪੈਣ ਕਰਕੇ ਰੋਡ ਪਹਿਲਾਂ ਪੱਕਾ ਸੀਗਾ, ਮੁੜ ਕੇ ਬਣਿਆ ਨਹੀਂ ਉਹ ਦੁਬਾਰਾ?
ਸੀਵਰੇਜ ਪੈਣ ਤੋਂ ਪਹਿਲਾਂ ਇਹ ਰੋਡ ਪੱਕਾ ਸੀ। ਇਸ ਜਗ੍ਹਾ ਤੋਂ ਲੈ ਕੇ ਅੱਗੇ ਜਾ ਕੇ ਮਿਲਦਾ ਜੀ ਭੋਰੇ ਹੀਰਾਂ ਵਾਲੇ ਰੋਡ ਨੂੰ, ਤੇ ਪੱਕਾ ਸੀ ਰੋਡ ਇਹ, ਲੇਕਿਨ ਉਸ ਤੋਂ ਬਾਅਦ ਪੱਟਿਆ ਗਿਆ। ਕਾਨੂੰਨ ਤਾਂ ਇਹ ਹੁੰਦਾ ਵੀ ਜਦ ਮੈਂ ਸੀਵਰ, ਜਿਸ ਕੰਪਨੀ ਨੇ ਸੀਵਰ ਪਾਉਣਾ, ਵਾਟਰ ਸਪਲਾਈ ਪਾਉਣੀ, ਉਸੇ ਨੇ ਹੀ ਰੋਡ ਬਣਾਉਣਾ, ਲੇਕਿਨ ਉਹ ਪਤਾ ਨਹੀਂ ਕਿ ਕਿੱਥੇ ਬਣਾ ਲਿਆ, ਕੀ ਗੱਲਬਾਤ ਹੋਈ ਜਾਂ ਇੱਕ ਪੈਸਾ ਖਾ ਲਿਆ ਜਾਂ ਕੀ ਕੀਤਾ।
ਕਿੰਨੇ ਕੁ ਘਰ ਆ ਗਲੀ ਦੇ ਵਿੱਚ?
ਗਲੀ ਵਿੱਚ ਹੈਗੇ 35-40 ਘਰ ਜੀ।
ਤੇ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਜੀ?
ਬਸ ਇਹੋ ਮੇਨ ਦਿੱਕਤ ਹੈ, ਜਿਸ ਵੇਲੇ ਬਾਰਿਸ਼ ਹੁੰਦੀ ਹੈ ਨਾ, ਸਾਡੇ ਲਈ ਬਹੁਤ ਮੁਸ਼ਕਲ ਹੋ ਜਾਂਦੀ ਆ। ਅਸੀਂ ਕਿਆ ਕਹਿੰਦੇ ਆ ਵੀ ਨਿਕਲਣਾ ਕਿੱਦਾਂ ਹੈ? ਪੈਦਲ ਤਾਂ ਇੱਕ ਪਾਸੇ ਤੇ ਸਕੂਟਰ ਮੋਟਰਸਾਈਕਲ ਤੇ ਵੀ ਔਖਾ ਹੈ, ਗੱਡੀ 'ਚ ਜਾਈਦਾ, ਗੱਡੀਆਂ ਵੀ ਭਰ ਜਾਂਦੀਆਂ।
ਮੰਤਰੀ ਬੜੇ ਵੱਡੇ ਵੱਡੇ ਦਾਅਵੇ ਕਰਦੇ ਆ, ਮੈਂ ਹੁਸ਼ਿਆਰਪੁਰ ਨੂੰ ਇੱਕ ਮਾਡਲ ਸ਼ਹਿਰ ਬਣਾ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ।
ਮਾਡਲ ਸ਼ਹਿਰ ਦੀ ਤੁਹਾਨੂੰ ਐਗਜ਼ਾਮਪਲ ਦਿੰਦਾ ਜੀ। 2022 ਦੇ ਵਿੱਚ ਜਿਸ ਦਿਨ ਵਾਤਾਵਰਨ ਦਿਵਸ ਸੀ, ਉਹ ਪੇੜ ਲਗਾਉਣ ਆਏ ਸੀ ਗਵਰਨਮੈਂਟ ਕਾਲਜ, ਸਾਰੇ ਮਹੱਲੇ ਵਾਲੇ ਉਹਨਾਂ ਕੋਲ ਇਕੱਠੇ ਹੋ ਕੇ ਗਏ। ਉਸ ਤੋਂ ਬਾਅਦ ਮੰਤਰੀ ਸਾਹਿਬ ਇਸ ਮਹੱਲੇ ਵਿੱਚ ਆਏ, ਉਹਨੇ ਕਿਹਾ ਲਓ ਤੁਹਾਡਾ ਮਹੀਨੇ 'ਚ ਕੰਮ ਹੋ ਜਾਂਦਾ। 2022 ਸਾਲ ਦੀ ਗੱਲ ਕਰਨ ਲੱਗਾ। ਉਸ ਤੋਂ ਬਾਅਦ ਸੈਕੰਡ ਟਾਈਮ ਅਸੀਂ ਫੋਨ ਤੇ ਲਾਈਵ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਲਓ ਮਹੀਨੇ ਬਾਅਦ ਕੰਮ ਸ਼ੁਰੂ ਕਰਾਉਣਾ। ਉਸ ਤੋਂ ਬਾਅਦ ਤੀਜਾ ਵਾਅਦਾ ਉਹਨੇ ਇਸ ਟਾਈਮ ਕੀਤਾ, ਜੋ ਇਲੈਕਸ਼ਨ ਕੈਂਪੇਨ ਸੀ, ਸਾਡੇ ਮਹੱਲੇ ਦੇ ਵਿੱਚ 500 ਬੰਦਾ ਇਕੱਠਾ ਹੋਇਆ ਸੀਗਾ। ਕਹਿੰਦੇ 4 ਤਰੀਕ ਨੂੰ ਰਿਜ਼ਲਟ ਆਉਣਾ, ਡਾਕਟਰ ਸਾਹਿਬ ਨੂੰ ਜਿਤਾਓ ਤੁਸੀਂ, ਡਾਕਟਰ ਰਾਜ ਕੁਮਾਰ ਨੂੰ। 4 ਤਰੀਕ ਨੂੰ ਰਿਜ਼ਲਟ ਆਉਣਾ, 10 ਤਰੀਕ ਤੇ ਤੁਹਾਡਾ ਕੰਮ ਸ਼ੁਰੂ ਹੋ ਜਾਊਗਾ। ਬਾਅਦ 10, ਉਹ ਪਹਿਲਾਂ ਦੀ ਸਪੀਚ ਆ, ਉਹ ਤੋਂ 10 ਮਿੰਟ ਬਾਅਦ ਕਹਿੰਦੇ 20 ਤੱਕ ਕੰਮ ਸ਼ੁਰੂ ਹੋ ਜਾਊ। ਇਹ ਹੁਣ ਪਤਾ ਹਾਂਜੀ।
ਅੱਗੇ ਝੂਠੇ ਲਾਰੇ ਹੀ ਲਾਏ ਜਾ ਰਹੇ ਆ। ਝੂਠੇ ਲਾਰੇ ਲਾਏ ਜਾ ਰਹੇ ਆ।
ਝੂਠੇ ਤੁਹਾਡੇ ਸਾਹਮਣੇ ਝੂਠੇ ਆ। ਇਹ ਨਹੀਂ ਪਤਾ ਵੀ 4 ਜੂਨ, 10 ਜੂਨ 2024 ਦੀ ਸੀ ਜਾਂ 10 ਜੂਨ 2026 ਦੀ ਆ। ਇਹ ਹੁਣ ਉਹ ਕਹਿਣਗੇ ਵੀ 10, ਮੈਂ ਤਾਂ ਕਿਹਾ 2026 ਦਾ। ਕੋਈ ਇੱਥੇ ਕਿਹੜਾ ਇਨਸਾਨ ਵੱਸਦੇ ਆ? ਜਿੱਥੇ ਇਨਸਾਨ ਵੱਸਦੇ ਉੱਥੇ ਕੰਮ ਕਰਨਾ ਨਾ।
ਠੀਕ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੋਗਿੰਦਰ ਕੌਰ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਚੰਦ ਤੇ ਪਹੁੰਚਣ ਦੀਆਂ ਗੱਲਾਂ ਹੋ ਰਹੀਆਂ ਨੇ, ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਵੀ 78 ਵਰਿਆਂ ਦਾ ਸਮਾਂ ਜਿਹੜਾ ਹੋ ਚੁੱਕਿਆ, ਪਰ ਅੱਜ ਤੱਕ ਸਾਡੀਆਂ ਮੁੱਢਲੀਆਂ ਸਹੂਲਤਾਂ ਗਲੀਆਂ ਨਾਲੀਆਂ ਤੱਕ ਹੀ ਫਸੇ ਹੋਏ ਆ ਜੀ ਲੋਕ।
ਹਾਂਜੀ ਜੀ, ਸਾਡੀ ਸਰਕਾਰ ਨੇ ਬਹੁਤ ਵਾਅਦੇ ਕਰਦੀ ਆ, ਪਰ ਉਹ ਵਾਅਦੇ ਜਿਹੜੇ ਉਹਨਾਂ ਦੇ ਝੂਠੇ ਹੁੰਦੇ ਹੈਗੇ ਆ। ਵੋਟਾਂ ਲੈਣ ਤੋਂ ਪਹਿਲਾਂ ਤਾਂ ਜੀ ਸਾਡੇ ਪੈਰਾਂ ਨੂੰ ਹੱਥ ਲਾਉਂਦੇ ਆ, ਤੁਹਾਡੀਆਂ ਜੀ ਸੜਕਾਂ ਬਣ ਜਾਣਗੀਆਂ, ਸਾਨੂੰ ਜਿੱਤ ਲੈਣ ਦਿਓ। ਉਸ ਤੋਂ ਬਾਅਦ ਉਹਨਾਂ ਨੇ ਕਦੀ ਆ ਕੇ ਸਾਨੂੰ ਦੇਖਿਆ ਵੀ ਨਹੀਂ ਅਸੀਂ ਕਿਹੜੇ ਮਹੱਲੇ ਵਿੱਚ ਰਹਿ ਰਹੇ ਹਾਂ। ਮੱਛਰ ਸਾਨੂੰ ਖਾ ਰਿਹਾ ਆ, ਬੱਚਿਆਂ ਦੇ ਸਕੂਲ ਜਾਣ ਤੇ ਸਾਨੂੰ ਪ੍ਰੋਬਲਮ ਆ ਰਹੀਆਂ ਆ। ਸਾਡੇ ਐਮਸੀ ਸਾਹਿਬ ਸਾਹਮਣੇ ਖੜੇ ਆ, ਇਹਨਾਂ ਬਾਰੇ ਬਹੁਤ ਵਾਰੀ ਰਿਕੁਐਸਟ ਕੀਤੀ, ਇਹ ਕਹਿੰਦੇ ਗ੍ਰਾਂਟ ਹੀ ਨਹੀਂ ਆਉਂਦੀ ਸਾਨੂੰ। ਦੋ ਸਰਕਾਰਾਂ ਕਹਿੰਦੇ ਮਿਕਸ ਬਣੀਆਂ, ਅਸੀਂ ਕਿੱਦਾਂ ਕਰੀਏ, ਸਾਨੂੰ ਗ੍ਰਾਂਟ ਨਹੀਂ ਆਉਂਦੀ ਹੈਗੀ। ਹੁਣ ਇਹ ਸਾਡੀ ਪ੍ਰੋਬਲਮ ਮੇਨ ਆ ਵੀ ਸਾਡੀਆਂ ਜਿਹੜੀਆਂ ਸੜਕਾਂ ਹੈ ਨਾ, ਇਹ ਸਾਡੀਆਂ ਬਣ ਜਾਣ ਤਾਂ ਕਿ ਸਕੂਲ ਵਿੱਚ ਜਿਹੜੇ ਬੱਚੇ ਜਾਂਦੇ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਤੇ ਕਿੰਨੀਆਂ ਗਲੀਆਂ ਰਹਿੰਦੀਆਂ ਜੀ ਇੱਧਰ? ਦੋ ਤਿੰਨ ਤਾਂ ਗਲੀਆਂ ਸਾਹਮਣੇ ਦੀਦੀਆਂ ਪਈਆਂ, ਹੋਰ ਵੀ ਹੈ ਜਾਂ ਇਹੀ ਹੈ?
ਮੋਸਟਲੀ 1, 2, 3, 4, 7, 8 ਗਲੀਆਂ ਹੈਗੀਆਂ।
ਠੀਕ ਹੈ ਜੀ, ਤੇ ਨਿਆਣਿਆਂ ਨੇ ਗਲੀਆਂ ਦੇ ਵਿੱਚ ਖੇਲਣਾ ਵੀ ਹੁੰਦਾ ਕਿਉਂਕਿ ਗਰਾਊਂਡਾਂ ਤਾਂ ਅੱਗੇ ਪੂਰੀਆਂ ਪੂਰੀਆਂ ਨੇ।
ਬੱਚੇ ਖੇਲ ਹੀ ਨਹੀਂ ਸਕਦੇ, ਬੱਚੇ ਖੇਲ ਨਹੀਂ ਸਕਦੇ, ਕਿ ਈਵਨ ਕਿ ਤੁਰ ਨਹੀਂ ਸਕਦੇ।
ਹਾਂਜੀ।
ਇਹਦੇ ਵਿੱਚ ਇੰਨਾ ਪਾਣੀ ਆਉਂਦਾ ਆ, ਇੰਨੀ ਗੰਦਗੀ ਹੁੰਦੀ ਆ, ਅਸੀਂ ਆਪਣੇ ਦਰਵਾਜ਼ੇ ਅੱਗੇ ਨਹੀਂ ਖੜ ਸਕਦੇ, ਅਸੀਂ ਬਾਹਰ ਬਾਜ਼ਾਰ ਨਹੀਂ ਜਾ ਸਕਦੇ ਹੈਗੇ, ਇੰਨਾ ਸੜਕਾਂ ਦਾ ਬੁਰਾ ਹਾਲ ਹੈ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਕਦੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੇ ਵੋਟਾਂ ਲੈਣੀਆਂ ਜਾਂ ਤੁਸੀਂ ਕਾਮਯਾਬ ਹੋਣਾ, ਪਹਿਲਾਂ ਸਾਡੀਆਂ ਸੜਕਾਂ ਬਣਾਓ। ਅਸੀਂ ਨਹੀਂ ਵੋਟਾਂ ਪਾਉਣੀਆਂ ਕਿਸੇ ਨੂੰ ਵੀ, ਸਾਡਾ ਮਹੱਲਾ ਸਾਰਾ ਵੋਟਾਂ ਨਹੀਂ ਪਾਊਗਾ ਕਿਸੇ ਨੂੰ ਜਦ ਤੱਕ ਸਾਡੀ ਸੜਕਾਂ ਨਹੀਂ ਬਣਦੀਆਂ।
ਠੀਕ ਸੀ ਨਕਸ਼ਾ। ਹਾਂਜੀ, ਇਹ ਕਿਆ ਨਾਮ ਹੈ ਤੁਹਾਡਾ?
ਅਸ਼ਵਨੀ ਕੁਮਾਰ।
ਜੀ ਅਸ਼ਵਨੀ ਕੁਮਾਰ ਜੀ, ਬਹੁਤ ਸਾਰੀਆਂ ਦਿੱਕਤਾਂ ਨੇ ਮੁਹੱਲੇ ਦੇ ਵਿੱਚ, ਕੱਚੀਆਂ ਗਲੀਆਂ ਦੀਆਂ, ਟੁੱਟੀਆਂ ਸੜਕਾਂ ਦੀਆਂ। ਤਾਂ ਹੁਣ ਇੱਕ ਕਿਹਾ ਜਾ ਰਿਹਾ ਕਿ ਜੇਕਰ ਨਾ ਹੱਲ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੁੱਖ ਰੋਡ ਨੂੰ ਜਾਮ ਕਰਕੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ ਜੀ।
ਇਹ ਇੱਕ ਸਾਡਾ ਲਾਸਟ ਹਥਿਆਰ ਹੋਏਗਾ ਜਾਂ ਸਰਕਾਰਾਂ ਨਹੀਂ ਮੰਨਣ ਤੇ ਸਾਨੂੰ ਪਬਲਿਕ ਨੂੰ ਇਹ ਕਰਨਾ ਪੈਂਦਾ। ਦੂਜੀ ਗੱਲ, ਉਹਨਾਂ ਦੀ ਰਿਸਪੌਂਸਿਬਿਲਟੀ ਔਰ ਡਿਊਟੀ ਹੈ। ਇਹ ਪੇਡ EMPLOYEE ਹੁੰਦੇ ਨੇ, MLA ਹੋਵੇ, MP ਹੋਵੇ, ਮੰਤਰੀ ਹੋਵੇ, ਰਾਸ਼ਟਰਪਤੀ ਹੋਵੇ, ਉਹਦੀ ਡਿਊਟੀ ਹੈ। ਸਾਡੇ ਨੌਕਰ ਨੇ ਉਹ, ਅਸੀਂ ਵੋਟ ਪਾ ਕੇ ਉਹਨਾਂ ਨੂੰ ਬਣਾਉਂਦੇ ਹਾਂ, ਠੀਕ ਹੈ। ਸਾਡੇ ਤੇ ਕੋਈ ਅਹਿਸਾਨ ਨਹੀਂ ਕਰਦੇ ਉਹ, they are paid EMPLOYEES, ਉਹਨਾਂ ਨੂੰ ਕੰਮ ਕਰਨਾ ਪੈਣਾ ਹੈ। ਔਰ ਤੁਸੀਂ ਦੇਖ ਹੀ ਲਿਆ 2024 ਚੱਲਦਾ ਪਿਆ, ਜਾਪਾਨ ਵਰਗਿਆਂ ਦੇਸ਼ਾਂ ਨੇ ਸਮੁੰਦਰ 'ਚ ਘਰ ਬਣਾ ਲਏ, ਅਸੀਂ ਅੱਜ ਵੀ ਗਲੀਆਂ 'ਚ ਖੜੇ ਫਿਰਦੇ ਹਾਂ। ਸਾਡੇ ਇੱਥੇ 90 ਪਲੱਸ ਬਜ਼ੁਰਗ ਵੀ ਹੈਗੇ ਆ, ਛੋਟੇ ਛੋਟੇ ਬੱਚੇ ਹੈਗੇ ਆ, ਸਕੂਲਿੰਗ ਤੇ ਹੈ, ਕਾਲਜ ਦੇ ਬੱਚੇ ਜਾਂਦੇ ਆ, ਸਾਡੀਆਂ ਭੈਣਾਂ ਜਾਂਦੀਆਂ ਨੇ, ਸਬਜ਼ੀ ਲੈਣ ਜਾਂਦੀਆਂ ਨੇ, ਬੱਚਿਆਂ ਨੂੰ ਛੱਡਣ ਜਾਂਦੀਆਂ ਨੇ। 2-3 ਮਹੀਨੇ ਬਹੁਤ ਜ਼ਿਆਦਾ ਡੇਂਜਰ ਦਿੱਕਤ ਹੁੰਦੀ ਹੈ। ਔਰ ਜਦੋਂ ਭਾਜੀ ਨੇ ਕਿਹਾ ਡੇਂਗੂ ਹੋ ਗਿਆ, ਇਹ ਤਾਂ ਇਸੇ ਮੌਸਮ ਦੀ ਇੱਕ ਪੈਦਾਇਸ਼ੀ ਹੁੰਦੀ ਹੈ ਡੇਂਗੂ ਦੀ। ਸੋ ਬਿਮਾਰੀਆਂ ਤੋਂ ਬਚਣ ਵਾਸਤੇ ਵੀ, ਦੂਜਾ ਡਿਵੈਲਪਮੈਂਟ ਵਾਸਤੇ ਵੀ, ਦੁਨੀਆ ਕਿੱਥੇ ਪੁੱਜ ਗਈ ਔਰ ਸਾਡੀਆਂ ਜੇ ਗਲੀਆਂ ਹੀ ਪੱਕੀਆਂ ਨਹੀਂ ਹੋਈਆਂ। ਬਹੁਤ ਵੱਡੀ ਗੱਲ ਤੁਸੀਂ ਕਹੀ ਹੈ ਔਰ ਇਹ ਹੋਣਾ ਚਾਹੀਦਾ। ਮੈਂ ਸਰਕਾਰਾਂ ਨੂੰ ਸਾਫ਼-ਸਾਫ਼ ਕਹਿਣਾ ਵੀ ਜੇ ਇਹ ਕੰਮ ਨਹੀਂ ਹੋਇਆ ਤੇ ਸਾਨੂੰ ਰੋਡ ਤੇ ਆਉਣਾ ਪੈਣਾ ਔਰ ਆਉਣਾ ਚਾਹੀਦਾ ਵੀ, ਸਾਡਾ ਹੱਕ ਹੈ।
ਠੀਕ
ਅਸੀਂ ਵੋਟ ਪਾ ਕੇ ਇਹਨਾਂ ਨੂੰ ਬਣਾਇਆ, ਕੋਈ ਅਹਿਸਾਨ ਨਹੀਂ ਕੀਤਾ ਇਹਨਾਂ ਦਾ। ਇਹ ਤਨਖਾਹ ਲੈਂਦੇ ਨੇ, ਇਹ ਮੋਟੀ ਮੋਟੀ ਤਨਖਾਹ ਲੈਂਦੇ ਨੇ। ਚਾਹੇ ਇਹਨਾਂ ਦੇ ਘਰ ਦੇਖ ਲਓ ਜਾ ਕੇ ਤੁਸੀਂ, ਵਧੀਆ ਵਧੀਆ AC ਲੱਗੇ ਆ, ਸਾਡੇ ਪੈਸੇ ਦੇ ਲੱਗੇ ਆ ਉਹ। ਅਸੀਂ ਟੈਕਸ ਪੇਅਰ ਆ, ਅਸੀਂ ਟੈਕਸ ਦਿੰਦੇ ਆ ਔਰ ਸਾਡੇ ਟੈਕਸ ਦੇ ਨਾਲ ਹੀ ਇਹ ਤਨਖਾਹ ਲੈਂਦੇ ਆ।
ਸੋ ਮੈਂ ਗੁਜ਼ਾਰਿਸ਼ ਕਰਦਾ ਹਾਂ ਔਰ ਦੁਬਾਰਾ ਫਿਰ ਕਹਿਣਾ ਚਾਹੁੰਦਾ ਕਿ ਸਾਨੂੰ ਰੋਡਾਂ ਤੇ ਆਉਣਾ ਪੈਣਾ ਔਰ ਅਸੀਂ ਆਵਾਂਗੇ ਵੀ ਜੇ ਹੱਲ ਨਹੀਂ ਹੋਇਆ।
ਠੀਕ ਹੈ ਜੀ। ਓਕੇ ਜੀ। ਹਾਂਜੀ, ਇਹ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਪਰਮਜੀਤ ਸਿੰਘ।
ਠੀਕ ਹੈ ਜੀ, ਤੁਹਾਡੇ ਮਿਸਿਸ ਨੇ ਇੱਥੋਂ ਐਮਸੀ?
ਮੇਰੇ ਮਿਸੇਜ ਨੇ ਜੀ ਆਪਣੇ ਐਮਸੀ। ਚੇਤਨ ਜੀ, ਪਹਿਲਾਂ ਤੁਹਾਡਾ ਮੈਂ ਆਪਣੇ ਵਾਰਡ ਵਿੱਚ ਆਉਣ ਤੇ ਬਹੁਤ ਸਵਾਗਤ ਕਰਦਾ।
ਵਾਰਡ ਵਾਸੀ ਬਹੁਤ ਦੁਖੀ ਨੇ, ਕਹਿੰਦੇ ਐਮਸੀ ਸੜਕਾਂ ਨਹੀਂ ਬਣਾ ਰਹੇ ਪਿਛਲੇ ਕਈ ਕਈ ਸਾਲਾਂ ਤੋਂ, ਲਗਾਤਾਰ ਐਮਸੀ ਦੇ ਘਰ ਦੇ ਚੱਕਰ ਵੀ ਕੱਟ ਰਹੇ ਨੇ ਜੀ, ਹਮੇਸ਼ਾ ਝੂਠੇ ਲਾਰੇ ਲਾਈ ਜਾ ਰਹੇ ਨੇ ਜੀ।
ਜੀ ਚੇਤਨ ਜੀ, ਵਾਕਿਆ ਇਹਨਾਂ ਦੀ ਗੱਲ ਸੱਚੀ ਆ ਕਿ 3 ਸਾਲ ਹੋ ਗਏ ਆ ਜਦੋਂ ਦਾ ਇਹ 'ਚ ਵਾਟਰ ਸਪਲਾਈ ਸੀਵਰੇਜ ਪਿਆ ਆ, ਇਹ ਸੜਕਾਂ ਨਹੀਂ ਬਣ ਸਕੀਆਂ। ਲੇਕਿਨ ਇਹ ਸੱਚਾਈ ਇਹ ਵੀ ਆ ਕਿ ਮੈਨੂੰ ਉਸ ਤੋਂ ਬਾਅਦ ਇੱਕ ਪੈਸਾ ਵੀ ਗ੍ਰਾਂਟ ਦਾ ਕਿਸੇ ਪਾਸਿਓਂ ਨਹੀਂ ਮਿਲਿਆ ਜਿਹਦੇ ਵਿੱਚ ਕਿ ਅਸੀਂ ਇਹ ਕਰਾ ਸਕੀਏ। ਹੁਣ ਵੀ 2 ਸਾਲ ਹੋ ਗਏ ਇਹਦਾ, ਜੋ ਕਿ ਐਸਟੀਮੇਟ ਬਣ ਕੇ ਤਿਆਰ ਪਿਆ ਆ, ਉਹਦੀ ਮੈਂ ਕਾਪੀ ਤੁਹਾਨੂੰ ਦੇ ਵੀ ਦੇਵਾਂਗਾ। ਬਟ ਤੁਹਾਨੂੰ ਪਤਾ ਪਿਛਲੀ ਮੀਟਿੰਗ ਵਿੱਚ ਵੀ ਕਿੰਨਾ ਹੰਗਾਮਾ ਹੋਇਆ ਸੀ, ਇਸੇ ਕਰਕੇ ਉੱਥੇ ਧਰਨੇ ਲਾਏ, ਭੁੰਜੇ ਬੈਠੇ, ਜਿੰਦਾਬਾਦ ਮੁਰਦਾਬਾਦ ਹੋਈ ਕਿ ਸਾਨੂੰ ਜਿਹੜਾ ਸਾਡੇ ਫੰਡ ਬਣਦੇ ਆ, ਸਾਡੇ ਹੱਕ ਦਿਓ, ਅਸੀਂ ਡਿਵੈਲਪਮੈਂਟ ਦੇ ਕੰਮ ਕਰਾ ਸਕੀਏ।
ਅੱਛਾ, ਹਾਊਸ ਦੀ ਮੀਟਿੰਗ ਹੁੰਦੀ ਆ, ਕੁਝ ਸਮਾਂ ਪਹਿਲਾਂ ਵੀ ਹੋਈ ਆ, ਉਸ ਤੋਂ ਪਹਿਲਾਂ ਵੀ ਹੋਈ ਆ, ਤਾਂ ਤੁਸੀਂ ਕਦੀ ਮੇਅਰ ਮੂਹਰੇ ਜਾਂ ਉੱਥੇ ਕਮਿਸ਼ਨਰ ਹੁੰਦੇ ਨੇ, ਮੰਤਰੀ ਹੁੰਦੇ ਨੇ, ਉਹਨਾਂ ਮੂਹਰੇ ਆਪਣਾ ਇਹ ਮੁੱਦਾ ਚੁੱਕਿਆ ਜੀ ਗਲੀਆਂ ਦਾ?
ਬਹੁਤ ਵਾਰ ਚੁੱਕਿਆ ਜੀ, ਕਿਉਂਕਿ ਸਾਡੀਆਂ ਗਲੀਆਂ ਸਿਰਫ ਇਸ ਮੁਹੱਲੇ ਦੇ ਰਹਿ ਗਈਆਂ, ਬਾਕੀ ਤਾਂ ਸਾਰਾ ਵਾਰਡ ਤਕਰੀਬਨ ਠੀਕ ਹੈ। ਸਾਡੀ ਪ੍ਰੋਬਲਮ ਹੀ ਇਸ ਮੁਹੱਲੇ ਦੀ ਹੈ ਜੀ।
ਤੇ ਹੁਣ ਕਦੋਂ ਕੁ ਤੱਕ ਇਹਦੇ ਸਹੀ ਹੋਣ ਦੇ ਆਸਾਰ ਹੈ ਜੀ?
ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਜਿਹੜੀ ਹੁਣ 10-15 ਦਿਨ 'ਚ ਜਿਹੜੀ ਮੀਟਿੰਗ ਹੋਊਗੀ ਉਹਦੇ ਵਿੱਚ ਇਹਨੂੰ ਪਾਸ ਕਰਾਂਗੇ, ਜੇ ਨਹੀਂ ਕਰਾਂਗੇ ਤਾਂ ਫੇਰ ਹੰਗਾਮਾ ਕਰਾਂਗੇ, ਫੇਰ ਜਿੰਦਾਬਾਦ ਮੁਰਦਾਬਾਦ ਕਰਾਂਗੇ ਉੱਥੇ ਬੈਠ ਕੇ। ਅਸੀਂ ਤਾਂ ਮੁਹੱਲੇ ਵਾਸਤੇ ਲੜਨਾ, ਹਰ ਵੇਲੇ ਤਿਆਰ ਬੈਠੇ ਹਾਂ, ਲੜਾਂਗੇ।
ਹੁਣ ਮੁਹੱਲਾ ਵਾਸੀ ਕਹਿੰਦੇ ਜੇ ਨਾ ਸਾਡਾ ਹੱਲ ਹੋਇਆ ਤਾਂ ਅਸੀਂ ਧਰਨਾ ਤੱਕ ਵੀ ਲਾ ਦੇਣਾ ਹੈ।
ਬਿਲਕੁਲ, ਮੈਂ ਤਾਂ ਚਾਹੁੰਦਾ ਹਾਂ ਕਿ ਜਿੱਦਾਂ ਅਸੀਂ ਲੜਦੇ ਹਾਂ, ਅਸੀਂ ਮੁਹੱਲੇ ਵਾਲਿਆਂ ਨੂੰ ਨਾਲ ਲੈ ਕੇ ਚੱਲੀਏ, ਅਸੀਂ ਸਾਰੇ ਇਕੱਠੇ ਹੋ ਕੇ ਉੱਥੇ ਧਰਨਾ ਦਈਏ। ਅਸੀਂ ਇਕੱਲੇ ਵੀ ਤਾਂ ਤੁਸੀਂ ਸਾਡੀ ਕਵਰਿੰਗ ਕਰਦੇ ਹੀ ਹਾਂ, ਉੱਥੇ ਕੀ ਕੀ ਕਰਦੇ ਹਾਂ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।